ਇਹ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਉਦੇਸ਼ ਆ ਕਿ ਸਾਡਾ ਦੋਸਤ ਬਲਦੇਵ ਸਿੰਘ ਸਮੀ ਜੋ ਕਿ ਆਸਟ੍ਰੇਲੀਆ ਸਾਊਥ ਆਸਟ੍ਰੇਲੀਆ ਦੇ ਵਿੱਚ ਗੇਲ ਸਿਟੀ ਆ ਉੱਥੋਂ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਆ ਔਰ ਅਸੀਂ ਉਹਨਾਂ ਨੂੰ ਸਾਰੇ ਇੰਡੀਆ ਨੂੰ ਪੰਜਾਬ ਨੂੰ ਲੁਧਿਆਣੇ ਨੂੰ ਅਪੀਲ ਕਰਦੇ ਆ ਕਿ ਤੁਹਾਡਾ ਕੋਈ ਵੀ ਰਿਸ਼ਤੇਦਾਰ ਦੋਸਤ ਅਗਰ ਆਸਟ੍ਰੇਲੀਆ ਦੇ ਵਿੱਚ ਹੈਗਾ ਤਾਂ ਉਹਨਾਂ ਦੀ ਸਪੋਰਟ ਕਰੋ ਤਾਂ ਕਿ ਜਿਹੜੇ ਦੇਸ਼ ਦੇ ਅੱਛੇ ਨੌਜਵਾਨੀ ਕੋਈ ਯੂਥ ਦੇ ਬੱਚੇ ਜਾਂਦੇ ਨੇ ਉਹਨਾਂ ਨੂੰ ਦਿੱਕਤ ਆਦੀ ਤੋਂ ਉਹਨਾਂ ਹੱਲ ਕਿਤੇ ਜਾਣੀਏ ਪਹਿਲ ਦੱਤ ਕਿਉਂਕਿ ਉਹ ਜਿਹੜੇ ਪੰਜਾਬ ਦੇ ਉੱਥੇ ਪੋਲਿਟਿਕ ਦੇ ਵਿੱਚ ਵੀ ਭਾਗ ਲੈਂਦੇ ਆ ਬਿਲਕੁਲ ਜੇ ਮੈਂਬਰ ਪਾਰਲੀਮੈਂਟ ਦੀ ਗੱਲ ਕਰੀਏ ਤਾਂ ਇੱਕ ਬਹੁਤ ਵੱਡਾ ਪਲੇਟਫਾਰਮ ਹੁੰਦਾ ਮੈਂਬਰ ਪਾਰਲੀਮੈਂਟ ਨੂੰ ਬਹੁਤ ਕੁਝ ਹੁੰਦਾ ਉਹਨਾਂ ਨੂੰ ਦੇਸ਼ ਦੇ ਸੰਵਿਧਾਨ ਦੇ ਵਿੱਚ ਵਾਧਾ ਜਾਂ ਕਿਸੇ ਚੀਜ਼ ਨੂੰ ਕਾਟਾ ਕਰਨ ਦੇ ਰਾਈਟਸ ਹੁੰਦੇ ਆ ਉਹਨਾਂ ਕੋਲੇ ਉਹਨਾਂ ਕੋਲੇ ਉਹਦਾ ਮੁੱਦਾ ਚੱਕਣ ਦੇ ਰਾਈਟਸ ਹੁੰਦੇ ਆ ਉਹ ਆਪਣੀ ਪਾਰਲੀਮੈਂਟ ਦੇ ਵਿੱਚ ਕੋਈ ਵੀ ਮੁੱਦਾ ਦੱਸ ਸਕਦੇ ਆ ਕਿ ਹਾਂਜੀ ਸਾਨੂੰ ਆਹ ਚੀਜ਼ 'ਚ ਪ੍ਰੋਬਲਮ ਆ ਜਾਂ ਸਾਡੇ ਆਏ ਬੱਚੇ ਸਟੂਡੈਂਟ ਜਿਹੜੇ ਵੀ ਵੀਜ਼ੇ ਦੇ ਉੱਤੇ ਕੋਈ ਇੰਡੀਅਨ ਰਹਿ ਰਿਹਾ ਜਾਂ ਕਿਸੇ ਵੀ ਉਹਦਾ ਰਹਿ ਰਿਹਾ ਤਾਂ ਉਹਦੀ ਮਦਦ ਕਰਨ ਲਈ ਆਲ ਟਾਈਮ ਤਤਪਰ ਰਹਿੰਦੇ ਆ। ਅੱਛਾ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਕਿ ਕੋਈ ਹੋਰ ਜਿਹਨਾਂ ਨੇ ਦੱਸਿਆ ਕਿ ਜਿਹੜੀਆਂ ਮੁਸ਼ਕਿਲਾਂ ਉੱਥੇ ਆ ਰਹੀਆਂ ਜਿਹੜਾ ਹੱਲ ਕੀਤਾ ਜਾਊਗਾ ਜਿਹੜੇ ਕਿਹੜੇ ਕੰਮ ਪੈਲ ਦੁਆਦ ਦੇ ਕਾਇਜਾ ਹਜੇ ਫਿਲਹਾਲ ਉਹ ਪਹਿਲਾਂ ਦੋ ਵਾਰ ਕਾਉਂਸਲਰ ਸੀਗੇ ਜੀ ਤਾਂ 4 ਅਗਸਤ ਦਾ ਸਿਟੀਆ ਤੁਸੀਂ ਫੇਸਬੁੱਕ ਇੰਸਟਾਗ੍ਰਾਮ ਉਹਨਾਂ ਦੇ ਪੇਜ ਹੈਗੇ ਨੇ ਉੱਥੇ ਜਾ ਕੇ ਦੇਖ ਸਕਦੇ ਹੋ ਕਿ ਉਹਨਾਂ ਨੇ ਪੁਰਾਣੀ ਔਰ ਨਵੇਂ ਦੇ ਵਿੱਚ ਕੀ ਡਿਵੈਲਪ ਕੀਤਾ ਆ। ਉਹਨਾਂ ਨੇ ਉਸ ਕੰਟਰੀ ਨੂੰ ਉਸ ਸਟੇਟ ਨੂੰ ਔਰ ਆਪਣੇ ਜਿੱਥੇ ਉਹ ਸਪੌਂਸਰਰ ਸੀਗੇ ਉਸ ਏਰੀਆ ਨੂੰ ਕਿਦਾਂ ਇੰਡੀਅਨਸ ਲਈ ਐਜ਼ ਆ ਆਪਣੇ ਜਿਹੜੇ ਕਲਚਰ ਨੇ ਆਪਣੇ ਉਹਨਾਂ ਤੋਂ ਡਿਫਰੈਂਟ ਕਲਚਰ ਨੇ ਤਾਂ ਉਹਨਾਂ ਨੇ ਆਪਣੇ ਕਲਚਰਸ ਦੇ ਅਕੋਰਡਿੰਗ ਉੱਥੇ ਡਿਵੈਲਪਮੈਂਟ ਕੀਤੀ ਆ ਤਾਂ ਕਿ ਇੰਡੀਅਨਸ ਲੋਕ ਉੱਥੇ ਆ ਕੇ ਰਹਿ ਸਕਣ ਉੱਥੇ ਵਸ ਸਕਣ ਔਰ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਲਈ ਵੀ ਇੱਥੇ ਬਹੁਤ ਕੁਝ ਹੈਗਾ ਤੇ ਲੱਗਦਾ ਇੰਡੀਆ ਤੇ ਪੰਜਾਬ ਦਾ ਖੰਡਾਂ ਦਾ ਜਿਹੜਾ ਨਾਮ ਹੈ ਉਹ ਵੀ ਰੋਸ਼ਨ ਕੀਤਾ ਰਿਹਾ ਕਿਉਂਕਿ ਜਿਹੜੀ ਮੱਲਾ ਮਾਰਨੇ ਭਾਵੇਂ ਇਹ ਸਿਆਸਤ ਦੀ ਗੱਲ ਕਰਨੀ ਹੈ ਭਾਵੇਂ ਪੁਲਿਸ ਦੀ ਗੱਲ ਕਰੀ ਜਿਹੜੇ ਸਾਡੇ ਨੌਜਵਾਨ ਨੇ ਪੰਜਾਬ ਤੋਂ ਉੱਥੇ ਜਾ ਕੇ ਕਰ ਲਏ ਨੇ ਬਿਲਕੁਲ ਦੇਖੋ ਇਹ ਬਹੁਤ ਵੱਡਾ ਇੱਕ ਮੈਸੇਜ ਆ ਬਾਕੀਆਂ ਨੂੰ ਵੀ ਜਿਹੜੇ ਕਹਿ ਰਹੇ ਨੇ ਕਿ ਵਿਦੇਸ਼ ਦੀ ਧਰਤੀ ਤੇ ਕੁਝ ਨਹੀਂ ਰੱਖਿਆ ਅਗਰ ਤੁਸੀਂ ਸੱਚਾਈ ਮਿਹਨਤ ਔਰ ਇੱਕ ਟੀਕ ਉਹਦੇ ਨਾਲ ਕੰਮ ਕਰਦੇ ਹੋ ਏਮ ਬਣਾ ਕੇ ਤਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਸਭ ਤੋਂ ਵੱਡੀ ਗੱਲ ਕੀ ਹੈ ਕਿ ਮੈਂਬਰ ਪਾਰਲੀਮੈਂਟ ਦੀ ਟਿਕਟ ਕੋਈ ਛੋਟੀ ਗੱਲ ਨਹੀਂ ਹੈਗੀ ਕਿਸੇ ਨੂੰ ਮਿਲਨੀ ਔਰ ਉਹਨਾਂ ਦੀ ਏਜ ਫਿਲਹਾਲ ਅੱਜ ਦੀ ਗੱਲ ਕਰੀਏ ਤਾਂ 39 ਉਹਨਾਂ ਦੀ ਏਜ ਆ ਔਰ 39 ਦੀ ਏਜ ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਟਿਕਟ ਲਿਬਰਲ ਪਾਰਟੀ ਜੋ ਕਿ ਉੱਥੇ ਦੀ ਮੇਨ ਪਾਰਟੀ ਆ ਉਹ ਬਹੁਤ ਵੱਡੀ ਗੱਲ ਆ ਉਹਦਾ ਵਾਸਤੇ ਪਰ ਸਾਡੇ ਵਾਸਤੇ ਜਦੋਂ ਪੰਜਾਬ ਤੇ ਰਹਿੰਦੇ ਪੋਲੀਟਿਕਲ ਦੀ ਗੱਲ ਕਰਾਉਂਦੇ ਹੈਗਾ ਜੀ ਅੱਲਾਹ ਬਿੱਲਕੁਲ ਵੀ ਨਹੀਂ ਬਿਲਕੁਲ ਗਰਾਊਂਡ ਲੈਵਲ ਤੇ ਇੱਕ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਸਿੰਪਲ ਪਰਿਵਾਰ ਤੋਂ ਨਾਲ ਜੁੜੇ ਹੋਏ ਨੇ ਇੱਕ ਫੈਕਟਰੀ ਜਿਵੇਂ ਕਹਿ ਲੋ ਵੀ ਆਪਾਂ ਸਮਾਲ ਸਕੇਲ ਫੈਕਟਰੀ ਤੋਂ ਸ਼ੁਰੂ ਹੋਈ ਸੀਗੀ ਔਰ ਅੱਜ ਉੱਥੇ ਇੱਕ ਬਹੁਤ ਵੱਡਾ ਬਿਜ਼ਨਸ ਐਂਪਾਇਰ ਵੀ ਉਹਨਾਂ ਨੇ ਖੜਾ ਕੀਤਾ ਹੋਇਆ ਹੈ ਸਰ ਪਰਿਵਾਰ ਦੇਵੇਂ ਮੁੰਡੇ ਦੇ ਪਿਤਾ ਜੀ ਵੱਲੋਂ ਕੀ ਕੰਮ ਕੀਤਾ ਯਾਰ ਉੱਥੇ ਕੀ ਕਰ ਰਹੇ ਨੇ ਉਹ ਅੱਜ ਦੀ ਡੇਟ ਦੇ ਵਿੱਚ ਅਗਰ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਜਿੰਮੇ ਬਿਜ਼ਨਸ ਸੀਗਾ ਉਹ ਸਾਰਾ ਵਾਈਂਡ ਅਪ ਕਰਤਾ ਉਹ ਸਿਰਫ ਆਪਣੇ ਘਰੇ ਕੰਗੇ 올ਡੇਜ ਹੋਣ ਕਰਕੇ ਉਹ ਮਦਰ ਔਰ ਫਾਦਰ ਜਿਹੜੇ ਨੇ ਉਹ ਆਪਣੇ ਘਰ ਦੇ ਵਿੱਚ ਆਪਣੀ ਰੋਜ਼ ਜੋ ਰੋਜ਼ਮਰਾਂ ਦੀ ਰੁਟੀਨਾ ਉਹ ਕਰਦਾ ਦੂਜੀ ਜਿੰਨਾ ਵੀ ਯੂਥ ਜਾ ਰਿਹਾ ਉੱਥੇ ਜਾ ਕੇ ਅਨਇੰਪਲੋਇਮੈਂਟ ਡਰੱਗਸ ਦੀ ਗੱਲ ਕਰ ਲਈਏ ਜਾਂ ਫਿਰ ਉੱਥੇ ਇਥੋਂ ਦੀ ਜਿਹੜੀ ਸਟੋਰੀ ਸੋਸ਼ਲ ਮੀਡੀਆ ਤੇ ਚੱਲਦਾ ਕਿ ਬੇਰੋਜ਼ਗਾਰੀ ਆ ਰਿਵਰਸ ਮਾਈਗ੍ਰੇਸ਼ਨ ਚੱਲ ਰਹੀ ਹੈ ਇਹ ਚੀਜ਼ਾਂ ਅਫਵਾਵਾਵਾਂ ਚੱਲ ਰਹੀਆਂ ਕਿ ਇਹ ਚੀਜ਼ਾਂ ਦਾ ਸੁਧਾਰ ਗਰਾਊਂਡ ਤੌਰ ਦੇ ਉੱਤੇ ਹੋਊਗਾ ਜੋ ਵੀ ਦੇਖੋ ਚੱਲ ਰਿਹਾ ਅੱਜਕੱਲ੍ਹ ਨਿਊਜ਼ ਦਾ ਸਾਰਾ ਚੱਕਰ ਆ ਜਿਹੜੀਆਂ ਵੀ ਐਡਸ ਚੱਲ ਰਹੀਆਂ ਕਿ ਉੱਥੇ ਭੁੱਖਮਰੀ ਪੈ ਗਈ ਕੁਛ ਨਹੀਂ ਹੋ ਗਿਆ ਖਾਣਾ ਇੱਦਾਂ ਮਤਲਬ ਕਿ ਬਹੁਤ ਜ਼ਿਆਦਾ ਡਿਸਟਰਬੈਂਸ ਜੋ ਦਿਖਾਈ ਜਾ ਰਹੀ ਹੈ ਰੀਕ੍ਰੀਏਟ ਕੀਤੀ ਜਾਂਦੀ ਹੈ ਉਹ ਕੈਮਰੇ ਦਾ ਇੱਕ ਪਾਰਟ ਦਿਖਾਇਆ ਜਾ ਰਿਹਾ ਕੈਮਰੇ ਦੇ ਪਿੱਛੇ ਅਚੀਵਮੈਂਟਸ ਵੀ ਹੈਗੀਆਂ ਨੇ ਉਹ ਜੋ ਅਚੀਵਮੈਂਟਸ ਉਹ ਅੱਜ ਤੁਸੀਂ ਇੱਥੇ ਦੇਖ ਹੀ ਰਹੇ ਹੋ ਪਰ ਜਿਹੜੇ ਬੱਚੇ ਉੱਥੇ ਕਿਸੇ ਦਿੱਕਤ ਪਰੇਸ਼ਾਨੀ ਦੇ ਵਿੱਚ ਹੈਗੇ ਨੇ ਉਹਨਾਂ ਦਾ ਹੱਲ ਵੀ ਹੈਗਾ ਉਹਨਾਂ ਦਾ ਹੱਲ ਕੀ ਹੈ ਕਿ ਅਗਰ ਆਪਣਾ ਬੰਦਾ ਆਪਣੇ ਬੰਦੇ ਕੋਲ ਜਾਏਗਾ ਤਾਂ ਉਹ ਉਹਦਾ ਹੱਲ ਵਧੀਆ ਤਰੀਕੇ ਨਾਲ ਕਢਾ ਕੇ ਦੇਗਾ ਔਰ ਤੀਸਰਾ ਤਾਂ ਡਾ ਕੁਸਚਨ ਨਹੀਂ ਸੀਗਾ ਕਿ ਅਨਇਮਪਲॉयਮੈਂਟ ਅਨਇਮਪਲॉयਮੈਂਟ ਜਿਨੇ ਇੱਥੇ ਕੁਝ ਨਹੀਂ ਕਰਨਾ ਉਹਨੇ ਉੱਥੇ ਵੀ ਕੁਝ ਨਹੀਂ ਕਰਨਾ ਸੋ ਜਿਨੇ ਇੱਥੋਂ ਆ ਇਹ ਸੋਚ ਕੇ ਗਿਆ ਕਿ ਮੈਂ ਕੁਝ ਬਣਾਵਾ ਇਹ ਜਦੋਂ ਇਹ ਜਿਹਦੇ ਜਿਨ੍ਹਾਂ ਕਰਕੇ ਆਪਾਂ ਅੱਜ ਇਕੱਠੇ ਹੋਏ ਆ ਇਹ ਜਦੋਂ ਗਏ ਸੀਗੇ ਇਹ ਵੀ ਇਹੀ ਸੋਚ ਕੇ ਗਏ ਸੀ ਕਿ ਮੈਂ ਵਾਪਸ ਆ ਜਾਣਾ ਇੱਥੇ ਮਿਹਨਤ ਬਹੁਤ ਆ ਪਰ ਬਟ ਮਿਹਨਤ ਨੂੰ ਭਾਗ ਲੱਗੇ ਆ ਅੱਜ ਉਹ ਦੋ ਵਾਰ ਕਾਉਂਸਲਰ ਨੇ ਮਤਲਬ ਦੋ ਟੈਂਵਰ ਕਾਉਂਸਲਰ ਦੀ ਰਹਿ ਚੁੱਕੀ ਆ ਔਰ ਤੀਜੇ ਤੇ ਉਹਨਾਂ ਮੈਂਬਰ ਪਾਰਲੀਮੈਂਟ ਦੀ ਟਿਕਟ ਤੇ ਹਰ ਘਰ ਦੇ ਵਿੱਚੋਂ ਇੱਕ ਜਾਂ ਦੋ ਜਣਾ ਬਾਹਰ ਗਿਆ ਹੋਇਆ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਕਿਸ ਤਰੀਕੇ ਦਾ ਹੰਗਾਰਾ ਜਿਹੜਾ ਤੁਸੀਂ ਮੰਗ ਕਰ ਰਹੇ ਹੋ ਲੋਕਾਂ ਤੋਂ ਦੇਖੋ ਜਿਹੜੇ ਵੀ ਜਿੱਥੇ ਵੀ ਬਾਹਰ ਗਏ ਹੋਏ ਨੇ ਉਹ ਕੰਟਰੀ ਵਾਈਜ਼ ਉਹਨਾਂ ਦੀਆਂ ਆਪਣੀਆਂ ਡਿਮਾਂਡ ਸੀ ਕਿਹਾ ਕੰਟਰੀ ਦੇ ਆਪਣੇ ਰੂਲ ਰੈਗੂਲੇਸ਼ਨਸ ਨੇ ਤੁਸੀਂ ਕਦੇ ਆਸਟ੍ਰੇਲੀਆ ਦੇ ਵਿੱਚ ਇਹ ਨਹੀਂ ਸੁਣਿਆ ਹੋਵੇਗਾ ਕਿ ਉੱਤੇ ਬਹੁਤ ਜ਼ਿਆਦਾ ਨਸ਼ਾ ਆ ਜਾਂ ਬਹੁਤ ਜ਼ਿਆਦਾ ਗੈਂਗਸਟਰਵਾਦ ਆ ਜਾਂ ਉੱਥੇ ਕੋਈ ਐਸੀ ਐਕਟੀਵਿਟੀ ਆ ਕਿ ਜਿੱਤੇ ਚ ਤੁਹਾਡਾ ਬੱਚਾ ਖਰਾਬ ਹੋਏਗਾ ਉੱਥੇ ਬੱਚੇ ਉਹੀ ਜਾਣਦੇ ਨੇ ਔਰ ਉਹ ਕੰਟਰੀ ਐਸੀ ਆ ਉਸੇ ਬੱਚਿਆਂ ਨੂੰ ਲੈਂਦੀ ਆ ਜਿਹੜਾ ਬੱਚਾ ਉਹਨਾਂ ਨੂੰ ਪਹਿਲਾਂ ਹੀ ਕਨਫਰਮ ਹੈ ਕਿ ਸਾਡੀ ਕੰਟਰੀ ਜਾ ਕੇ ਕੋਈ ਨਹੀਂ ਨੁਕਸਾਨ ਕਰੇਗਾ ਹਾਂ ਤੁਹਾਡੀ ਗੱਲ ਹਾਂ ਪਰਮਾਤਮਾ ਸਾਰਿਆਂ ਨੂੰ ਇਹ ਜੀ ਤਰੱਕੀਆਂ ਦੇਣ ਜਿਹੜਾ ਮਹਾਪ੍ਰਵਾਹ ਫੇਰ ਉੱਟਾ ਕੀਤਾ ਬਹੁਤ ਮਿਹਨਤ ਕੀਤੀ ਹੈ ਬੱਚੇ ਮੇਰੇ ਨੇ ਕਦੇ ਉਮੀਦ ਲਾਈ ਜਿਆ ਮਿਹਨਤ ਕੀਤੀ ਹੈ ਉਹ ਮਿਹਨਤ ਨੂੰ ਪਰਮਾਤਮਾ ਨੇ ਫਲ ਲਾਇਆ ਅੱਛਾ ਜੀ ਅੱਥੇ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਨੌਜਵਾਨਾਂ ਨੇ ਭਾਗ ਲੈਣਾ ਤਾਂ ਕਾਫੀ ਕਠਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਹਿੰਦੇ ਜੇ ਵਦੀ ਦੇ ਵਿੱਚ ਜਾਣਾ ਤਾਂ ਮਿਹਨਤ ਕਰਨ ਦੇ ਲਈ ਜਾਂਦੇ ਨੇ ਤੇ ਲੱਗਦਾ ਹੈ ਇਸ ਪੋਜੀਸ਼ਨ ਦੇ ਉੱਪਰ ਪਹੁੰਚ ਰਿਹਾ ਐਮਪੀ ਦੀ ਦੇਖੋ ਜਿਹੜੇ ਹੱਲ ਕਰਨੇ ਪੰਜਾਬ ਦੇ ਨੌਜਵਾਨ ਗਏ ਨੇ ਜਿਹੜੀ ਆਸਟ੍ਰੇਲੀਅਨ ਕਮੈਂਟਰੀ ਹੈ ਨਾ ਉਹਨਾਂ ਨੇ ਇਕੱਠੇ ਹੋ ਕੇ ਇਹਨੂੰ ਅੱਜ ਤੋਂ 8 ਸਾਲ ਪਹਿਲਾਂ ਕਿਹਾ ਸੀਗਾ ਕਹਿੰਦੇ ਸਨੀ ਤੂੰ ਕੌਂਸਲ ਵਿੱਚ ਖੜਾ ਹੋ ਇਹਨਾਂ ਦੀ ਪੰਜਾਬੀਆਂ ਦੀਆਂ ਵੋਟਾਂ ਬਹੁਤ ਘੱਟ ਦੀਆਂ ਹੂੰ ਉਹਨਾਂ ਨੇ ਕਿਹਾ ਮੇਰੇ 23 ਬੰਦੇਾਂ ਦੇ ਵਿੱਚੋਂ ਫਸਟ ਆਇਆ ਸੀਗਾ ਹੂੰ ਤੇ ਅੱਛਾ ਤੁਹਾਡੀ ਉਹਨਾਂ ਨਾਲ ਆਪਣੇ ਬੇਟੇ ਨਾਲ ਗੱਲਬਾਤ ਵੀ ਹੁੰਦੀ ਹੋਣੀ ਤੇ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਦੀਆਂ ਉੱਥੇ ਨੌਜਵਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਯੂਥ ਨੂੰ ਮੁਸ਼ਕਲਾਂ ਆਉਂਦੀਆਂ ਮੈਂ ਜਾ ਕੇ ਆਇਆ ਹਾਂ ਉੱਥੇ ਰਹਿ ਕੇ ਆਇਆ ਉਹਨਾਂ ਦੇ ਕੋਲ ਉਹਨਾਂ ਨੇ ਦੱਸਿਆ ਉਹਨਾਂ ਕਿਹੜਾ ਕਿਹੜਾ ਕੰਮ ਕਰਾਏ ਹੈ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆ ਰਹੀਆਂ ਉੱਥੇ ਨੌਜਵਾਨਾਂ ਇਸ ਤਰ੍ਹਾਂ ਜੀ ਸਾਡੇ ਬੱਚੇ ਦੀ ਇਹਨਾਂ ਸ਼ੁਰੂ ਤੋਂ ਆਦਤ ਆ ਹੂੰ ਇਹ ਕਹਿੰਦਾ ਜਿਹੜੀਆਂ ਮੁਸ਼ਕਲਾਂ ਮੈਨੂੰ ਆਈਆਂ ਨੇ ਉਹ ਕਿਸੇ ਹੋਰ ਬੰਦੇ ਨੂੰ ਨਹੀਂ ਪਹਿਲੀ ਵਾਰੀ ਕੌਂਸਲਰ ਬਣਿਆ ਐਨ ਜਿੱਤੇ ਗਿਆ ਦੂਸਰੀ ਵਾਰੀ ਫੇਰ ਉਹ ਆਸਟ੍ਰੇਲੀਅਨ ਗਵਰਨਮੈਂਟ ਨੇ ਕਿਹਾ ਕਹਿੰਦਾ ਅਸੀਂ ਤੈਨੂੰ ਹੀ ਖੜਾ ਕਰਨਾ ਜੀ ਦੂਸਰੀ ਵਾਰੀ ਫੇਰ ਜਿੱਤੇ ਆ ਹੁਣ ਪਾਰਟੀ ਨੇ ਕਿਹਾ ਕਹਿੰਦੇ ਅਸੀਂ ਤੈਨੂੰ ਟਿਕਟਰ ਦੇਣੀ ਆ ਪਹਿਲਾਂ ਤਾਂ ਟਿਕਟਰ ਲੈਣ ਦੀ ਸੀ ਰਿਹਾ ਤੇ ਫੇਰ ਬਦਲੋ ਇਸ ਕੇ ਬਿਨਾ ਕਿਵੇਂ ਵਿੱਚ ਪੈ ਕੇ ਬੰਦੇ ਉਹਨੇ ਇਹ ਸਾਰਾ ਕੰਮ ਕਰ ਦੇਖ ਕੇ ਹਮਮ ਟਿਕਟ ਦਿੱਤੀ ਸ਼ੁਕਰਾ ਪਰਮਾਤਮਾ ਦਾ ਮਿਹਨਤ ਮਜ਼ਦੂਰੀ ਕਰਕੇ ਛੋਟੇ ਪਰਿਵਾਰ ਤੋਂ ਨਿਕਲ ਕੇ ਏਡੀ ਵੱਡੀ ਮੰਜ਼ਲ ਤੇ ਪਹੁੰਚੇ ਉਹ ਸ਼ੁਕਰਾ ਜੀ ਪਰਮਾਤਮਾ ਦਾ ਸ਼ੁਕਰ ਕਿਹੜਾ ਪੈਨ ਲੁਧਿਆਣਾ ਖਾਸ ਹੀ ਆ ਤੁਹਾਡਾ ਕਿੰਨਾ ਘਮਾਨ ਹੁੰਦਾ ਕਿ ਜਿਹੜਾ ਦਸਤਾਰ ਹੈ ਦਸਤਾਰ ਦਾ ਵੀ ਜਿਹੜਾ ਪੰਜਾਬੀਆਂ ਜਣਾ ਹੈ ਜੀ ਪੁੱਛੋ ਨਾ ਕੋਈ ਬਸ ਸ਼ੁਕਰਾ ਪਰਮਾਤਮਾ ਦਾ ਤੁਸੀਂ ਮੰਗ ਕਰਦੇ ਹੋ ਤੁਸੀਂ ਜੜੇ ਵੀ ਪੰਜਾਬ ਤੋਂ ਨੌਜਵਾਨ ਗਏ ਦੇਖੋ ਜੀ ਮਿਹਨਤ ਕਰੋ ਮਿਹਨਤ ਨੂੰ ਫਾਲ ਲੱਗਦਾ ਔਰ ਬੱਚੇ ਸਾਡੇ ਨੇ ਦਿਨ ਰਾਤ ਪਹਿਲਾਂ ਟੈਕਸੀ ਚਲਾਈ ਜਾ ਕੇ ਅੱਜ ਉਹਦੀਆਂ ਆਪਣੀਆਂ ਗੱਡੀਆਂ ਨੇ ਜੀ ਅੱਜ ਉਹਦੀਆਂ ਆਪਣੀਆਂ 23 ਗੱਡੀਆਂ ਉਮੀਦ ਕੀਤੀ ਸੀ ਕਦੀ ਕਿ ਅੱਜ ਜਿੱਦਾ ਪਰਿਵਾਰ ਦੇ ਵਿੱਚੋਂ ਬੱਚੇ ਨੂੰ ਤੋੜਿਆ ਤੇ ਅੱਜ ਇਸ ਪੋਜੀਸ਼ਨ ਤੇ ਜਾ ਕੇ ਪਰਿਵਾਰ ਖੜ ਜੇਗਾ ਕਿ ਪ੍ਰਚਾਰ ਲੋਕਾਂ ਦਾ ਕਰਦੇ ਕਰਦੇ ਆਪਣੇ ਬੇਟੇ ਦਾ ਕਰਨਾ ਪਊਗਾ ਦੇਖੋ ਗੱਲ ਇਸ ਤਰ੍ਹਾਂ ਜੀ ਮਤਲਬ ਇਹਦਾ ਸਾਨੂੰ ਪਹਿਲਾਂ ਤੋਂ ਹੀ ਪਤਾ ਵੀ ਮਿਹਨਤੀ ਹੈ ਇਹ ਜਿਹੜੇ ਕੰਮ ਨੂੰ ਫੜ ਲੈਂਦਾ ਇੱਕ ਵਾਰੀ ਇਹ ਕਰਨਾ ਹੀ ਕਰਨਾ ਉਹਨੂੰ ਪੂਰਾ ਕਰਕੇ ਹੜਦਾ ਅਜੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਜਾਂ ਉੱਥੇ ਵੋਟਰ ਨੇ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੁਣ ਵੋਟਰਾਂ ਨੂੰ ਇਹੀ ਕਹਿੰਦੇ ਆਵੇਂ ਇਕੱਠੇ ਹੋ ਕੇ ਵੋਟਾਂ ਪਾਓ ਤੇ ਆਪਣੇ ਬੰਦੇ ਨੂੰ ਜਿਤਾਓ ਉਹ ਪਹਿਲੇ ਜਿੰਦਾ ਬਤੀਸ਼ਾ ਦੀ ਘਰ ਤੋਂ ਉੱਤੇ ਪੰਜਾਬੀਆਂ ਨੇ ਮੱਲਾ ਮਾਰੀਆਂ ਦਾ ਕਿ ਤੁਹਾਡੇ ਬੇਟੇ ਨੇ ਵੀ ਕਾਫੀ ਮਿਹਨਤ ਕਰਕੇ ਵੱਡੇ ਕੰਮ ਕੀ ਅਹਿਸਾਸ ਦਿੱਤਾ ਠੀਕ ਹੈ ਨਾ ਛੋਕਰਾ ਜੀ ਬਰਮਾਦ ਮਾਰਾ ਲੱਖ ਲੱਖ ਛੋਕਰਾ ਥੈਂਕ ਯੂ